ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ ਤੇ ਹੋਰ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਸੀ ਖੱਟੀ ਮਿੱਠੀ ਚਟਨੀ ਨਵੇਂ ਜਿਹੇ ਤਰੀਕੇ ਨਾਲ ਤੇ ਈਜੀ ਦੀ ਈਜੀ। ਤੇ ਇੱਧਰ ਮੈਂ ਇਮਲੀ ਥੋੜ੍ਹੀ ਜਿਹੀ ਪਹਿਲਾਂ ਭਿਉਂਤੀ ਸੀ, ਥੋੜ੍ਹਾ ਜਿਹਾ ਗਰਮ ਪਾਣੀ ਕਰਕੇ ਕੋਸੇ ਜਿਹੇ 'ਚ, ਮੀਨਜ ਵੀ ਕਿਉਂਕਿ ਨਾ ਫਿਰ ਕੋਸੇ ਪਾਣੀ ਨਾਲ ਨਾ ਵਧੀਆ ਨਿਕਲ ਜਾਂਦੀ ਆ। ਤੇ thank you ਮਾ thank you so much ਆ ਸਪੋਰਟ ਕਰਨ ਵਾਸਤੇ। ਵੱਧ ਤੋਂ ਵੱਧ ਤੁਸੀਂ ਸਾਰਿਆਂ ਨੇ ਸਪੋਰਟ ਕੀਤੀ ਤੇ ਕਰਦੇ ਵੀ ਹੋ ਤੇ ਸੋਹਣੀਆਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣਾਂ। ਤੇ ਕੱਲ੍ਹ ਦੀ ਵੀਡੀਓ ਵਿੱਚ ਨਾ ਇਸ ਤਰ੍ਹਾਂ ਹੋ ਗਿਆ ਸੀ, ਮੇਰੀ ਆਵਾਜ਼ ਥੋੜ੍ਹੀ, ਮੈਂ ਬੋਲਦੀ ਵੀ ਘੱਟ ਆ, ਉੱਚੀ ਨਹੀਂ ਬੋਲਦੀ ਗੀ ਵੀਡੀਓ ਦੇ ਵਿੱਚ, ਤੇ ਪਰ ਅੱਜ ਮੈਂ ਉੱਚੀ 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 ਬੋਲੂੰਗੀ। ਤੇ ਇਸੇ ਤਰ੍ਹਾਂ ਆਪਾਂ ਸਾਰਾ ਇਮਲੀ ਦਾ ਪਾਣੀ ਕੱਢ ਲੈਂਦੇ। ਤੇ ਹੁਣ ਆਪਾਂ ਪਾਉਂਦੇ ਇਹਦੇ ਵਿੱਚ, ਮੈਂ ਇੱਕ ਆਲੂ ਉਬਾਲ ਲਿਆ ਸੀਗਾ ਤੇ ਆਲੂ ਪਾਉਂਦੇ ਆਪਾਂ ਇਹਦੇ ਵਿੱਚ। ਇਹ ਚਟਨੀ ਬਹੁਤ ਸਵਾਦ ਬਣਦੀ ਆ, ਜਿਵੇਂ ਆਪਾਂ ਭਟੂਰਿਆਂ ਵਗੈਰਾ ਨਾਲ, ਛੋਲੇ ਪੂਰੀਆਂ ਨਾਲ ਤੇ ਉਹ ਕਰਦੇ ਆ ਨਾ। ਇੱਥੇ ਤਾਂ ਮੈਨੂੰ ਪਤਾ ਨਹੀਂ ਆਪਣੇ ਬਣਾਉਂਦੇ ਕਿ ਨਹੀਂ ਬਣਾਉਂਦੇ, ਤੇ ਅਸੀਂ ਉੱਥੇ ਜ਼ਰੂਰ ਇਹ ਬਣਾਉਂਦੇ ਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਨਾ ਮੈਸ਼ ਕਰ ਲੈਂਦੇ ਥੋੜ੍ਹੇ ਥੋੜ੍ਹੇ ਆਲੂ ਹੋਰ, ਥੋੜ੍ਹੀ ਥਿੱਕ ਹੋ ਜੂਗੀ ਨਾ। ਤੇ ਵੀਡੀਓ ਪੂਰੀ ਦੇਖਿਆ ਕਰੋ ਤੁਸੀਂ, ਫੇਰ ਹੀ ਚੀਜ਼ ਦਾ ਪਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਪਿਆਜ਼, ਟਮਾਟਰ। ਟਮਾਟਰ ਜ਼ਿਆਦਾ ਲਾਲ ਨਹੀਂ ਸੀਗਾ ਤੇ ਪਿਆਜ਼ ਵੀ ਆਪਾਂ ਚੌਪ ਕਰ ਲਿਆ ਸੀ, ਇੱਕ ਮੀਡੀਅਮ ਜਿਹਾ ਸਾਈਜ਼ ਬਰੀਕ ਚੌਪ ਕੀਤਾ ਸੀਗਾ। ਤੇ ਨਾਲ ਪਾਵਾਂਗੇ ਹਰੀਆਂ ਮਿਰਚਾਂ ਦੋ ਤਿੰਨ, ਕਿਉਂ ਇਹਨਾਂ ਨਾਲ ਵੀ ਫਿਰ ਸਾਰੀ ਚੀਜ਼ ਮਿਕਸ ਹੋ ਕੇ ਫਿਰ ਇਹ ਪਤਾ ਨਹੀਂ ਲੱਗਦਾ ਵੀ ਇਹ ਕੁੰਡੇ ਦੀ ਬਣੀ ਚਟਨੀ ਆ ਜਾਂ ਊਂ ਬਣਾਈ, ਨਾ ਕੋਈ ਫਰਾਈ ਕਰਨ ਦਾ ਝੰਜਟ ਨਾ ਕੁਛ। ਬਹੁਤ ਟੇਸਟੀ ਬਣਦੀ ਆ ਰੋਟੀ ਨਾਲ, ਤੰਦੂਰ ਦੀ ਰੋਟੀ ਜਿਵੇਂ ਹੋਵੇ, ਹੈ ਨਾ, ਅਤੇ ਨਾਲ ਲੱਸੀ, ਮੱਖਣ ਅਤੇ ਆਪਣਾ ਗਰਮੀਆਂ ਦਾ ਫੇਵਰੇਟ ਖਾਣਾ ਚਟਣੀ <laughs> ਜ਼ਿਆਦਾ ਤਾਂ। ਅਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਵੀ ਐਡ ਕਰ ਲੈਂਦੇ। ਨਮਕ ਥੋੜ੍ਹਾ ਹੀ ਪਾਇਆ ਮੈਂ, ਕਿਉਂ ਇਮਲੀ ਵਿੱਚ ਵੀ ਨਮਕ ਹੁੰਦਾ ਹੈ ਨਾ। ਅਤੇ ਲਾਲ ਮਿਰਚ ਪਾਊਡਰ ਥੋੜ੍ਹਾ ਜਿਹਾ ਪਾਇਆ ਗਾ। ਅਤੇ ਨਾਲ ਪਾਵਾਂਗੇ ਆਪਾਂ ਚਾਟ ਮਸਾਲਾ। ਚਾਟ ਮਸਾਲੇ ਨਾਲ ਹੋਰ ਵੀ ਜ਼ਿਆਦਾ ਚਟਪਟੀ ਬਣ ਜਾਂਦੀ ਆ।
ਤੇ ਬਹੁਤ ਸਵਾਦ ਬਣਦੀ ਹੈਗੀ, ਕਿਉਂਕਿ ਮੈਂ ਕਿੱਦਣ ਦੀ ਸੋਚਦੀ ਬਣਾਵਾਂ ਬਣਾਵਾਂ ਬਣਾਵਾਂ, ਤੇ ਅੱਜ ਫਿਰ ਮੈਂ ਹਾਰ ਕੇ ਬਣਾ ਹੀ ਲਈ ਹਿੰਮਤ ਜਿਹੀ ਕਰਕੇ। ਹਿੰਮਤ ਕਰਨੀ ਪੈਂਦੀ ਕੋਈ ਵੀ ਕੰਮ ਕਰਨ ਵਾਸਤੇ। ਤੇ ਇੱਧਰ ਆਪਾਂ ਨੇ ਨਿੰਬੂ ਲੈ ਲਿਆ ਸੀਗਾ ਹਾਫ, ਤੇ ਉਹਦਾ ਆਪਾਂ ਨੇ ਰਸ ਪਾ ਦਿੱਤਾ ਇਹਦੇ ਵਿੱਚ, ਕਿਉਂਕਿ ਨਿੰਬੂ ਦਾ ਰਸ ਖੱਟੀ, ਇਮਲੀ ਵੀ ਖੱਟੀ ਆ, ਪਰ ਉਨੀ ਖੱਟੀ ਨਹੀਂ ਜਿੰਨੀ ਅਸੀਂ ਉੱਥੇ ਸਾਡੇ ਖੱਟੀ ਹੁੰਦੀ ਆ। ਤੇ ਪਰ ਇਹ ਖੱਟੀ ਤਾਂ ਹੈ, ਇਹ ਤਾਂ ਇਹਦੇ ਵਿੱਚ ਤਾਂ ਜੜ੍ਹਾਂ ਜਿਹੀਆਂ ਹੀ ਬਾਹਲੀਆਂ ਸੀਗੀਆਂ। ਤੇ ਉੱਥੇ ਸੌਫਟ ਸੌਫਟ ਇਮਲੀ ਹੁੰਦੀ, ਉਹਦੇ ਵਿੱਚ ਇਕੱਲਾ ਬੀ ਹੁੰਦੇ ਆ। ਤੇ ਇੱਧਰ ਆਪਾਂ ਨੇ ਪੁਦੀਨੇ ਦੇ ਪੱਤੇ ਕੁਛ ਲੈ ਲਏ ਸੀਗੇ ਫਰੈਸ਼, ਤੇ ਧਨੀਆ ਲੈ ਲਿਆ ਸੀਗਾ। ਪੁਦੀਨੇ ਦੇ ਪੱਤੇ ਤਾਂ ਆਪਾਂ ਪਾਉਂਦੇ ਜਦੋਂ ਹੁਣ ਆਪਾਂ ਇਹਨਾਂ ਨੂੰ ਇਹਨੂੰ ਉਹ ਕਰ ਦਾਂਗੇ, ਹੈ ਨਾ। ਜੇ ਤੁਸੀਂ ਹੱਥ ਨਾਲ ਮਸਲਣੀ ਹੋਵੇ, ਹੱਥ ਨਾਲ ਵੀ ਮਸਲ ਸਕਦੇ, ਮੈਂ ਹੱਥ ਨਾਲ ਨਹੀਂ ਮਸਲੀ, ਮੈਂ ਤਾਂ ਇਹਦੇ ਚਮਚ ਨਾਲ ਉਹ ਸੀਗਾ ਤੇ ਚਮਚ ਨਾਲ ਹੀ ਉਹ ਕਰ ਦਿੱਤੀ, ਵਧੀਆ ਮਸਲੀ ਗਈ। ਜੇ ਮਸਲ ਕੇ ਬਣਾਉਣੀ ਹੋਵੇ ਹੱਥ ਨਾਲ, ਉਹ ਵੀ ਵਧੀਆ ਬਣ ਜਾਂਦੀ ਹੈਗੀ, ਪਰ ਮੈਂ ਨਹੀਂ ਹੱਥ ਨਹੀਂ ਯੂਸ ਕੀਤਾ ਸੀਗਾ ਤੇ ਮੈਂ ਇੱਦਾਂ ਹੀ ਬਣਾਈ ਹੈਗੀ ਤੇ ਬਹੁਤ ਟੇਸਟੀ ਬਣਦੀ ਆ। ਤੇ ਆਪਾਂ ਫੇਰ ਮਿਲਾਂਗੇ।
ਲਓ ਜੀ, ਆਪਣੀ ਚਟਨੀ ਤਾਂ ਬਣ ਕੇ ਰੈਡੀ ਹੋ ਗਈ। ਦੇਖੋ ਤੁਸੀਂ, ਕਲਰ ਵੀ ਸੋਹਣਾ ਬਣਿਆ ਤੇ ਮੱਖਣੀ ਤੇ ਦਹੀਂ ਦੇ ਨਾਲ ਤਾਂ ਇਹ ਬਾਹਲੀ ਸਵਾਦ ਲੱਗਦੀ ਹੈਗੀ, ਨਾਲ ਹੋਵੇ ਲੱਸੀ। ਇਹ ਆਪਣਾ ਪੇਂਡੂ ਖਾਣਾ। ਤੇ ਮੇਰੀ ਰੈਸਪੀ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਫਿਰ ਮਿਲਾਂਗੇ ਆਪਾਂ ਨੈਕਸਟ ਰੈਸਪੀ ਦੇ ਨਾਲ, ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।